ਇੱਕ ਵਾਰੀ ਫੇਰ ਤੋਂ ਮੌਸਮ ਨੇ ਬਦਲ ਲਿਆ ਰੰਗ, ਤੇਜ਼ ਹਵਾਵਾਂ, ਤੂਫਾਨ ਆ ਗਿਆ ਪੰਜਾਬ ਦੇ ਵਿੱਚ। ਦੇਖ ਸਕਦੇ ਆ, ਮੀਂਹ ਮਾੜਾ ਮਾੜਾ ਪੈ ਰਿਹਾ ਆ, ਪਰ ਹਵਾਵਾਂ ਬਹੁਤ ਤੇਜ਼ ਚੱਲ ਰਹੀਆਂ। ਲੱਗਦਾ ਬਈ ਜਿਹੜਾ ਪਾਂਸ਼ਟੇ ਤੋਂ ਜਾਂਦਾ ਆ ਫਗਵਾੜਾ ਰੋਡ, ਕਾਫੀ ਦਰਖਤ ਡਿੱਗ ਪੈਣੇ ਆ ਇਸ ਤੂਫਾਨ ਦੇ ਨਾਲ। ਦੇਖੋ ਜੀ, ਕਰੋ ਚੈੱਕ ਜੀ, ਬਹੁਤ ਹੀ ਤੂਫਾਨ ਆ, ਹਵਾ ਬਹੁਤ ਤੇਜ਼ ਆ। ਉਹ ਦੇਖੋ ਜੀ, ਸਾਡੇ ਗਵਾਂਢੀਆਂ ਦੀ ਟੈਂਕੀ ਵੀ ਡਿੱਗ ਪਈ ਆ, ਖਾਲੀ ਹੋਈ ਹੋਣੀ ਲੱਗਦਾ, ਪਾਣੀ ਨਹੀਂ ਹੋਣਾ ਉਹਦੇ ਵਿੱਚ ਟੈਂਕੀ 'ਚ। ਕਰੋ ਜੀ, ਇੱਧਰ ਸਾਡਾ ਬਰੂਨੋ ਵੀ ਖੜਾ ਹੈ, ਇਹ ਵੀ ਗਰਮੀ ਬਹੁਤ ਮਨਾਉਂਦਾ ਹੈਗਾ। ਇੱਧਰ ਕਰੋ ਚੈੱਕ ਜੀ, ਦੇਖੋ, ਦੇਖੋ ਕਿੱਦਾਂ ਹਵਾਵਾਂ ਤੇਜ਼ ਆ। ਲਓ ਜੀ, ਮੀਂਹ ਹੋ ਗਿਆ ਆ ਸ਼ੁਰੂ ਤੇ ਗਰਮੀ ਤੋਂ ਰਾਹਤ ਮਿਲੀ ਆ ਪਿੰਡ ਵਾਸੀਆਂ ਨੂੰ। ਪੰਜਾਬ 'ਚ ਮੈਨੂੰ ਲੱਗਦਾ ਸਾਡੀ ਸਾਈਡ ਪੈ ਰਿਹਾ ਆ ਮੀਂਹ, ਫਗਵਾੜੇ ਸਾਈਡ, ਨਰੂੜ ਪਾਂਸ਼ਟਾ ਪਿੰਡ ਵਾਲੀ ਸਾਈਡ ਨੂੰ। ਹੋਰ ਸਾਈਡ ਦਾ ਪਤਾ ਨਹੀਂ ਸਾਨੂੰ, ਮੈਨੂੰ ਲੱਗਦਾ ਸ਼ਾਇਦ ਉੱਧਰ ਨਾ ਹੋਵੇ, ਪਰ ਮੀਂਹ ਕਾਫੀ ਵਧੀਆ ਪੈ ਰਿਹਾ ਹੈ, ਹਵਾਵਾਂ ਤੇਜ਼ ਚੱਲ ਰਹੀਆਂ ਨਾਲ, ਪਰ ਹੁਣ ਥੋੜ੍ਹੀ ਜਿਹੀ ਘਟ ਗਈ ਆ ਹਵਾ ਮੀਂਹ ਦੇ ਨਾਲ। ਚਲੋ ਮੌਸਮ ਠੰਡਾ ਹੋ ਜੂ। ਪਰ ਇਦਾਂ ਹੈ ਜੀ, ਸਾਡਾ ਟੂਰਨਾਮੈਂਟ ਚੱਲਦਾ ਆ, ਗਰਾਊਂਡ ਗਿੱਲੀ ਹੋ ਗਈ ਹੋਣੀ ਆ। ਆ ਬੱਲੇ ਐ।
ਓ ਭਰਾਵਾ, ਉਹਦੇ ਤੇ ਨਾ ਘੁਮਾ।
ਝਾੜੂ ਲਾ ਕੇ ਹਟੇ ਆ ਬਾਹਰ ਹੀ ਬਾਹਰ।
ਇਹਦਾ ਕੀ ਹੋ ਗਿਆ?
ਕਾਹਦੇ ਵਲੌਗਰ ਆ, ਕੱਲਾ ਗੰਦ ਪਾ ਦਿੱਤੀ ਹੈਗੀ।
ਆ ਦੇਖ।
ਹੈਗਾ ਆ ਫਰਾਟਾ, ਚੱਲ ਚੱਲ।
ਫਰਾਟਾ ਹੋਣਾ ਆਹ।
ਐਂ ਕਰ ਬਾਈ, ਬਾਅਦ ਚ ਬਣਾਈਂ।
ਖੜ ਜਾ ਬੋਲ।
ਬਾਅਦ ਚ ਬਣਾਈਂ ਉਹ।
ਲਓ ਵੀ, ਤਿਆਰੀ ਹੋ ਗਈ ਆ ਸ਼ੁਰੂ। ਅੱਜ ਯਾਰਾਂ ਬੇਲੀਆਂ ਨੇ ਆਉਣਾ ਆ ਤੇ ਖਾਣ ਪੀਣ ਦਾ ਇੰਤਜ਼ਾਮ ਕਰ ਰਹੇ ਆ ਵੀ ਬੰਦੇ।
ਕਲਾਕੰਦ ਚੱਲੂਗਾ ਜੀ।
ਟੈਂਟ ਲਗਾ ਰਹੇ ਜੀ, ਗ੍ਰੀਨ ਮੈਟ ਵਿਛਾਇਆ ਜੀ। ਓਏ, ਆ ਨਹਿਰੋਂ ਪਾਰ ਵਾਲੇ ਹੁੰਦੇ ਆ ਵੀ ਮੋਹਰੇ ਪ੍ਰਧਾਨ ਬਣਾਏ ਵਾ। ਚੱਲ ਚੱਲ।
ਜਦੋਂ ਪਿੰਡਾਂ 'ਚ ਗਲਤੀਆਂ ਨਿਕਲਣ ਆਪਣੇ, ਫਿਰ ਦੂਜੇ ਪਿੰਡੋਂ ਬੰਦੇ ਸੱਦਣੇ ਪੈਂਦੇ ਆ।
ਹਾਂ, ਗਲਤੀਆਂ ਇਹਨਾਂ ਨੇ ਸੁਧਾਰਨੀਆਂ ਸਾਡੇ ਪਿੰਡ ਆ ਕੇ ਗਲਤੀਆਂ।
ਅਸੀਂ ਗਲਤੀਆਂ ਸੁਧਾਰਨ ਆਏ।
ਉਹ ਜਿਨ੍ਹਾਂ ਨੂੰ ਆਪਣੇ ਪਿੰਡ 'ਚ ਨਹੀਂ, ਉਹ ਜਿਨ੍ਹਾਂ ਨੂੰ ਆਪਣੇ ਪਿੰਡ 'ਚ ਨਹੀਂ ਕੋਈ ਪੁੱਛਦਾ, ਉਹ ਸਾਡੇ ਪਿੰਡ 'ਚ ਆ ਕੇ ਸਾਨੂੰ ਸਲਾਹਾਂ ਦੇਣ ਲੱਗੇ ਵਾ।
ਸਲਾਹਾਂ।
ਆਹੋ। ਗੱਲ ਜੀ ਸਾਰਿਆਂ ਨੂੰ। ਹਾਂਜੀ, ਕਿੱਦਾਂ ਜੀ? ਵਧੀਆ ਜੀ। ਦੀਂਹਦੇ ਨਹੀਂ, ਧੁੰਦਲੇ ਜਿਹੇ ਦੀਂਹਦੇ ਆ ਬੰਦੇ ਜ਼ਿਆਦਾ ਹਨ।
ਨਹੀਂ, ਤੁਸੀਂ ਐਡਾ ਫੋਨ ਰੱਖਿਆ, ਤੁਹਾਨੂੰ ਇਹ ਨਹੀਂ ਪਤਾ ਫਰੰਟ ਕੈਮਰੇ ਨਾਲ ਬੋਲਦਾ ਬੰਦਾ ਸਹੀ, ਬਾਕੀ ਬਲਰ ਦੀਂਹਦੇ ਹੁੰਦੇ।
ਆਹ ਦੇਖ ਲੈ, ਤੁਹਾਨੂੰ ਕਰ ਦਿੰਦੇ ਆ ਵਧੀਆ। ਸਹੀ ਆ ਹੁਣ। ਆਹ ਤਾਂ ਦੇਖੋ, ਆਹ ਦੇਖ ਲੈ। ਆਹ ਕੀ ਭੇਡੂ ਜਿਹਾ, ਥੋੜਾ ਨੇੜੇ ਲਿਆ ਦੇ।
ਸਾਡੇ ਬੰਦੇ ਦੀ ਬਣਾ ਲਈ ਯਾਰ ਬਾਬਾ।
ਕਿੰਨਾ ਸੋਹਣਾ ਨਾ ਉਹ ਅੱਜ।
ਇੰਨਾ ਰੰਗ ਗੋਰਾ ਤਾਂ ਹੈ ਨਹੀਂ ਤੇਰਾ।
ਚਾਚਾ, ਅਸੀਂ ਗੋਰੇ ਹੀ ਆਏ, ਆਈਫੋਨ ਪਛਾਣ ਸਕਦਾ ਸਾਨੂੰ।
ਲਓ ਜੀ, ਅੱਜ ਹੈਗਾ ਆ final ਡੇ ਕ੍ਰਿਕਟ ਟੂਰਨਾਮੈਂਟ ਦਾ। ਆਦਮਵਾਲ ਦਾ ਮੈਚ ਚੱਲ ਰਿਹਾ ਆ ਤੇ ਧੋਨੀ ਆਇਆ ਆ ਆਪਣਾ ਕਮੈਂਟਰੀ ਕਰਨ ਕ੍ਰਿਕਟ ਦੀ, ਹੁੰਮ ਹੁਮਾ ਕੇ ਪਹੁੰਚਿਆ ਆ। ਤੇ ਇੱਧਰ ਆਪਣੇ ਲਾਈਵ ਵਾਲੇ ਵੀਰੇ।
ਉਹ ਵੀ ਵਿੱਕੀ, ਤੈਨੂੰ ਵੀ ਵੱਡੀ ਮੁਬਾਰਕਬਾਦ ਹੈ। ਔਰ ਰਾਮਪੁਰ ਦੇ ਕੱਪ ਲਈ ਤੇਰਾ ਸਨਮਾਨ ਔਰ ਚਾਂਦੀ ਦੀ ਕਹਿੰਦੇ ਚੈਨ ਦੇ ਨਾਲ ਕੀਤਾ ਭਰਾਵਾਂ ਨੇ।
ਗਾਮਾ ਜੀ।
ਵੱਡੀ ਕਹਿੰਦੇ ਮੁਬਾਰਕਬਾਦ।
ਹਾਂਜੀ।
ਦੇਖੋ ਯਾਰ, ਕਿੰਨੇ ਵਧੀਆ ਪ੍ਰਾਈਜ਼ ਰੱਖੇ, ਲਾਈਵ ਵੀ ਰੱਖਿਆ ਭਰਾਵਾਂ ਨੇ। ਔਰ ਸਾਰੇ ਪਲੇਅਰ ਯਾਰ ਜਿਹੜੇ ਪ੍ਰੋਪਰ ਜਰਸੀ ਦੇ ਵਿੱਚ ਖੇਡਿਆ ਕਰੋ। ਔਰ ਆਪਾਂ ਹੁਣ ਜਿੱਦਾਂ ਬਾਈ ਨੇ ਕੈਪਰੀ ਪਾਈ ਹੈ, ਇਹ ਚੀਜ਼ਾਂ ਆਪਾਂ ਥੋੜ੍ਹੀਆਂ ਅਵੋਇਡ ਕਰੀਏ ਔਰ ਚੰਗੇ ਤਰੀਕੇ ਨਾਲ ਲੋਅਰ ਪਾ ਕੇ ਆਪਾਂ ਖੇਡੀਏ। ਬਾਈ ਜੀ, ਇਹ ਨੋਟ ਕਰੋ, ਚਾਹੇ ਪਿੰਡ ਦੀ ਟੀਮ ਹੈ ਔਰ ਲਾਈਵ ਚੱਲ ਰਿਹਾ ਹੈ, ਇੰਨੇ ਵਧੀਆ ਪ੍ਰਾਈਜ਼ ਹੈ, ਕਿਰਪਾ ਕਰਕੇ ਆਪਾਂ ਥੋੜਾ ਡਿਸਪਲਿਨ ਦੇ ਵਿੱਚ ਖੇਡਿਆ ਕਰੀਏ ਔਰ ਆਪਾਂ ਕੌਸਕੋ ਕ੍ਰਿਕਟ ਨੂੰ ਵੀ ਥੋੜਾ ਉੱਪਰ ਲੈ ਕੇ ਆਈਏ। ਲੈਦਰ ਕ੍ਰਿਕਟ ਆਪਾਂ ਦੇਖਦੇ ਹਾਂ, ਦੇਖੋ ਪਲੇਅਰ ਕਿੰਨੇ ਡਿਸਪਲਿਨ ਦੇ ਵਿੱਚ ਲੱਗਦੇ ਆ ਉਹ ਵਾਲੇ ਪਲੇਅਰ, ਔਰ ਆਪਾਂ ਕੌਸਕੋ ਕ੍ਰਿਕਟ ਨੂੰ ਵੀ ਥੋੜਾ ਉੱਦਾਂ ਰੱਖੀਏ।
ਲਓ ਜੀ, ਫਾਈਨਲ ਡੇ ਅੱਜ ਜੀ ਕ੍ਰਿਕਟ ਦੇ ਟੂਰਨਾਮੈਂਟ ਦਾ। ਤੇ ਪਿੰਡ ਨਰੂੜ ਦੀ ਬੀ ਟੀਮ ਜਿਹੜੀ ਆ, ਯਾਨੀ ਕਿ ਆਪਾਂ ਬੀ ਟੀਮ ਵਿੱਚ ਖੇਡ ਰਹੇ ਆ ਤੇ ਆਪਾਂ ਤਿੰਨ ਮੈਚ ਜਿੱਤ ਗਏ ਆ, ਹੁਣ ਚੌਥਾ ਖੇਡਾਂਗੇ ਘੰਟਾ ਡੇਢ ਘੰਟਾ ਰੁਕ ਕੇ। ਤੇ ਟੈਂਟ ਵਗੈਰਾ ਲਾ ਦਿੱਤਾ, ਸਟੇਜ ਬਣਾਤੀ ਆ ਜੀ। ਪੰਚਾਇਤ ਮੈਂਬਰਾਂ ਨੂੰ ਵੀ ਬੁਲਾ ਲੈਣਾ ਤੇ ਪਿੰਡ ਦੇ ਹੋਰ ਵੀ ਮੋਹਤਬਰ ਬੰਦੇ ਜਿੰਨੇ ਵੀ ਸਾਰੇ ਇੱਥੇ ਪਹੁੰਚਣਗੇ ਸ਼ਾਮ ਨੂੰ ਹੁੰਮ ਹੁਮਾ ਕੇ। ਤੇ ਇੱਧਰ ਲਾਈਵ ਵਾਲੇ ਬੈਠੇ ਆ ਭਰਾ। ਗਰਮੀ ਕਹਿੰਦੇ ਅੰਤਾਂ ਦੀ ਅੱਜ ਹੋ ਗਈ ਆ, ਕੱਲ ਮੀਂਹ ਪਿਆ, ਇੰਨੀ ਹਨੇਰੀ ਚੱਲੀ ਆ ਤੇ ਗਰਮੀ ਫੇਰ ਹੋ ਗਈ ਆ। ਇੱਧਰ ਬੈਠੇ, ਤੇਰਾ ਟਾਈਮ ਚੱਕਦਾ। ਇੱਧਰ ਕਹਿੰਦੇ ਟਾਈਮ ਚੱਕ ਹੁੰਦੇ ਆ, ਟਾਈਮ ਮੀਟਿੰਗਾਂ ਚੱਲ ਰਹੀਆਂ ਹੈਂ। ਇੱਧਰ ਕਹਿੰਦੇ ਮੀਟਿੰਗਾਂ ਚੱਲਦੀਆਂ, ਮੁੰਡੇ ਨੇ ਬੰਦੇ ਸੱਦੇ ਪਾਂਸਟੇ ਤੋਂ, ਖੁੰਡੇ ਤਵਿਆਂ ਵਾਲੇ ਮੁੰਡੇ ਆ, ਖੁੰਡੇ ਤਵਿਆਂ ਵਾਲੇ ਸਾਬੇ ਹੋਣੀ ਹੈ। ਆ ਬੱਕਰੇ ਦੇ ਮਾਮੇ ਦਾ ਮੁੰਡਾ ਆਇਆ ਓਏ ਏਦਾਂ। ਅਸੀਂ ਆਪਣੇ ਭਰਾ Mani Shoker ਨੂੰ, ਦਵਿੰਦਰ, ਪਾਲਾ, ਮੱਲੀ, ਪ੍ਰਭਾ, ਇਹਨਾਂ ਨੂੰ ਬੁਲਾਇਆ ਸੀ ਟੂਰਨਾਮੈਂਟ ਤੇ, ਤੇ ਭਰਾ ਹੁੰਮ ਹੁਮਾ ਕੇ ਪਹੁੰਚੇ ਸੀ, ਸਵਾਗਤ ਕੀਤਾ ਭਰਾਵਾਂ ਦਾ।
ਨਹੀਂ, 1100 ਦੇ ਦੇਣਾ ਮੁੰਡੇ ਨੂੰ। ਲੈ ਵੀ ਜੋਤਿਆ, ਕੈਚ ਫੜਨਾ ਪੈਣਾ ਹੁਣ ਤੇ 1100 ਦੇ ਵੱਡੇ ਮਾਣਤਾਣ ਕੀਤੇ ਜਾਣਗੇ। ਕਰਨ ਆਇਆ ਹੋਇਆ ਨਰੂੜ ਵਾਲਾ, ਕਰਨ ਆਇਆ ਹੋਇਆ, ਨਾਲ ਜਿੰਨੇ ਵੀ ਭਰਾ ਆਏ ਹੋਏ ਨੇ ਸਾਰਿਆਂ ਦਾ
ਕਰੋ ਚੈੱਕ ਜੀ ਟਰੋਫੀਆਂ।
ਲਾ ਸਾਹਮਣੇ ਬਾਲ ਪੈਂਦੀ ਆ ਤੇ ਦੂਜੇ ਪਾਸੇ ਪਾਂਸਟੇ ਵਾਲਾ। ਇੱਕ ਹੋਰ, ਇੱਕ ਹੋਰ, ਇੱਕ ਹੋਰ, ਇੱਕ ਹੋਰ ਖਿਡਾਰੀ ਜਿਹੜਾ।
ਲਓ ਸਾਹਮਣੇ ਕਹਿੰਦੇ ਮੁੜ ਗਿਆ, ਮੁੜ ਗਿਆ। ਉਹ ਏਰੀਏ 'ਚ ਬਾਲ ਗਈ ਹੈ ਜਿਹੜਾ ਏਰੀਆ ਹੁਣ ਗਿਆ। ਜੇ ਕਿਤੇ 19 24 ਨੇ ਵੀ ਵਿੱਕੀ, ਜੇ ਕਿਤੇ 19 24 ਨੇ ਵੀ ਵਿੱਕੀ ਤੇ ਕਹਾਣੀ ਸਿਰੇ ਲੱਗਣੀ ਹੈ।
ਵਾਕਈ, ਵਾਕਈ ਤੋੜ ਕੇ ਲੈ ਕੇ ਜਾਣਗੇ, ਤੋੜ ਕੇ ਲੈ ਕੇ ਜਾਣਗੇ।
ਦਾ ਸਫ਼ਰ ਦੇ ਵਿੱਚ ਚੱਲਦੇ ਰਹਿਣਾ, ਇਹੋ ਕਿਸਮਤ ਰਾਹੀ ਦੀ ਵੀ ਦੁਸ਼ਮਣ ਵੀ ਹੋਵੇ ਭਾਵੇਂ, ਰਫ਼ਤਾਰ ਕਦੇ ਨਹੀਂ ਲਾਹੀ ਦੀ। ਸੱਚੇ ਯਾਰ ਨਹੀਂ ਜਾਂਦੇ ਪਰਖੇ, ਲਵ ਵੀ ਆਇਆ ਹੋਇਆ ਕਹਿੰਦੇ ਨਰੂੜ ਵਾਲਾ, ਨਾਲ ਮਨ ਆਇਆ ਏ, ਚਾਚੇ ਕਹਿੰਦੇ ਵੱਡੇ ਆਏ, ਨਾਲ ਕਹਿੰਦੇ ਕਰਨ ਲੱਗੇ ਭਰਾ ਨੇ। ਹਾਂ ਬਈ ਫੌਜੀ ਫੋਟੋ ਖਿੱਚ ਲੈ।
800 ਕਰਨੀਆਂ ਪੂਰੀਆਂ, ਅੱਛੇ ਹੋਣਗੇ। ਹਾਂ, ਤਾੜੀਆਂ ਜ਼ੋਰਦਾਰ ਮਾਰ ਦਿਓ। ਸਾਡੇ ਸਰਪੰਚ ਧੰਨਵਾਦ, ਨਾਲ ਕਹਿੰਦੇ ਜਿੰਨੇ ਵੀ ਮੁੱਖ ਮਹਿਮਾਨ ਹੈ, ਵੱਡਾ ਧੰਨਵਾਦ ਕਰਾਂਗੇ।
ਆਜੋ ਅੰਕਲ ਜੀ, ਆਜੋ।
ਬਾਈ ਪਿੱਛੇ ਰਹੋ, ਪਿੱਛੇ।
ਵਾਕਈ ਵਾਕਈ ਵੀਰੇ, ਗਰਾਊਂਡ ਆਪਾਂ ਕਲੀਅਰ ਰੱਖੀਏ।
ਮੈਨੂੰ ਲੱਗਦਾ ਬਾਲ ਤੇ ਵੱਜੂ ਛੱਕਾ, ਮੈਨੂੰ ਲੱਗਦਾ ਬਾਲ ਤੇ ਵੱਜੂ ਛੱਕਾ।
ਮੈਨੂੰ ਵੀ ਐਂ ਲੱਗਦਾ ਕਿ ਆਹ ਬਾਲ ਤੇ ਹੋਣਗੇ ਨਬੇੜੇ।
2100 ਦੇਣਾ ਜੱਸੀ ਫੌਜੀ ਕਹਿੰਦਾ ਜੇ ਛੱਕਾ ਮਾਰ ਗਿਆ।
2100।
ਆਹ ਬਾਲ ਤੇ ਵੱਜੂ ਛੱਕਾ, ਵੱਜੂ ਛੱਕਾ ਬਾਲ ਤੇ।
ਜੇਕਰ ਵਿਕਟ ਆ ਗਈ 2000, ਛੱਕੇ ਦਾ 2100, ਵਿਕਟ ਦਾ ਵੀ 2100 ਕਰ ਦੇ, ਛੱਕੇ ਦਾ ਵੀ। ਹਾਏ ਓ ਮੇਰੇ ਰੱਬਾ, ਇੱਕ ਬਾਲ।
ਛੱਕਾ ਇੱਕ ਹੀ ਰਹਿ ਗਿਆ।
ਇੱਕ ਬਾਲ, ਛੇ ਰਹਿ ਗਏ।
ਨੌ ਹੋਣੀ ਮੈਨੂੰ ਲੱਗਦਾ।
ਵਾਕਈ ਵਾਕਈ ਇੱਕ ਦੇ ਵਿੱਚ ਛੇ ਰਹਿ ਗਏ। ਬਈ ਵਾਹ, ਜੇ ਆਹ ਬਾਲ ਤੇ ਵਿਕਟ ਆਉਂਦੀ ਤੇ ਰੁਪਈਆ 4000।
ਜੇ ਛੱਕਾ ਆ ਗਿਆ। ਹਾਂ।
ਹਾਂ, ਜੇ ਆਹ ਬਾਲ ਤੇ ਵਿਕਟ ਆਉਂਦੀ ਮੇਰੇ ਵੀਰੇ।
3100, 3100, 3100 ਛੱਕੇ ਵਾਲਾ ਕਰ ਦੋ। 3100 ਕਰਦੇ ਡਾੜੇ ਵਾਲੇ ਕਹਿੰਦੇ।
ਇੱਧਰ ਭਰਾ ਵੀ ਕਹਿੰਦੇ ਹਾਈ ਐਂਡ ਵਾਲੇ। ਜੇ ਆਹ ਬਾਲ ਤੇ ਵਿਕਟ ਆ ਗਈ ਰੁਪਈਆ 4000 ਦੇਣਾ ਆਪਾਂ ਨੂੰ।
ਇੱਕ ਬਾਲ ਛੇ ਰਹਿ ਗਏ।
ਇੱਕ ਬਾਲ ਦੇ ਵਿੱਚ
ਛੇ ਰਹਿ ਗਏ, ਛੇ।
ਵਾਕਈ ਵਾਕਈ ਛੇ ਰਹਿ ਗਏ, ਛੇ ਰਹਿ ਗਏ।
ਹਾਂ, ਨੋ ਨੂੰ ਨਾ ਪਾਈਂ ਪਤੰਦਰਾ।
ਹਾਂ, ਜੇਕਰ ਕੈਚ ਜੋਤੇ ਕੋ ਆ ਗਿਆ ਤੇ 21,000 ਦੇਣਾ ਜੋਤੇ ਨੂੰ। ਆਹ ਸਾਹਮਣੇ। ਹਾਏ ਓ ਮੇਰੇ ਰੱਬਾ।
ਜਿੱਤ ਗਏ ਮੁੰਡੇ।
ਵੀਰੇ 2 ਰਨਾਂ ਦੇ ਨਾਲ ਡਾੜੇ ਦੀ ਟੀਮ ਹਾਰ ਗਈ, ਪਰ ਕੋਈ ਚੱਕਰ ਨਹੀਂ ਡਾੜੇ ਵਾਲਿਓ।
ਬਾਈ ਕੋਈ ਚੱਕਰ ਨਹੀਂ, ਮੁੰਡੇ ਤਗੜਾ ਖੇਡੇ ਯਾਰ। ਤਾੜੀਆਂ ਜ਼ੋਰਦਾਰ ਮਾਰ ਦਿਓ। ਬਹੁਤ ਤਗੜਾ ਖੇਡੇ ਮੁੰਡੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਬਹੁਤ ਤਗੜਾ ਖੇਡੇ ਮੁੰਡੇ। ਅੱਜ ਦੇ ਕੱਪ ਦੀ ਪਹਿਲੇ ਨੰਬਰ ਦੀ ਟੀਮ ਮੁੰਡੇ ਪਾਸਟੇ ਵਾਲੇ, ਦੂਜੇ ਤੇ ਡਾੜੇ ਦੀ ਰਹੀ ਆ।
ਵੀਰੇ ਤਾੜੀ ਮਾਰੋ ਅਗਲੀ 15,000 ਦੀ ਹੱਕਦਾਰ ਟੀਮ।
ਦਾਦਾ ਦੀ ਟੀਮ ਆਈ ਆ ਜੀ ਸੈਕੰਡ ਨੰਬਰ ਤੇ।
16,000 ਦੀ ਮੇਰੇ ਵੀਰੋ। ਡਾੜੇ ਵਾਲੇ ਮੁੰਡੇ 15,000 ਦੇ ਹੱਕਦਾਰ। ਉਸ ਭਰਾ ਦੇ ਵੱਲੋਂ 5000 ਰੁਪਇਆ ਹੋਰ ਐਡ ਕਰਕੇ 26,000 ਰੁਪਇਆ ਦਿੱਤਾ ਗਿਆ ਮੇਰੇ ਵੀਰੋ, ਪਾਂਸਟੇ ਵਾਲੇ ਮੁੰਡਿਆਂ ਨੂੰ। ਕੁੱਲ ਮਿਲਾ ਕੇ 26,000 ਦੇ ਮੁੰਡੇ ਹੱਕਦਾਰ ਰਹੇ ਮੇਰੇ ਵੀਰੋ। ਪਾਂਸਟੇ ਵਾਲੇ ਬਹੁਤ ਤਕੜਾ ਖੇਡੇ ਮੁੰਡੇ, ਗਵਾਂਢੀ ਪਿੰਡ ਆ ਮੇਰੇ ਵੀਰੇ ਪਾਂਸਟਾ। ਬਹੁਤ ਵੱਡੀ ਗੱਲ ਹੈ।
ਤੂੰ ਤਾਂ ਉਹ ਬਣ ਗਿਆ ਕਿਰਪਾਲ ਪੱਤਰਕਾਰ।
ਅੱਜ ਜੀ ਮੈਚ ਹੋਏ ਇੱਥੇ, ਪਾਂਟਾ ਵਿਨਰ ਰਹੀ।